ਸਰਕਾਰੀ ਬੱਸ ਨੇ ਕੁਚਲ ਕੇ ਰੱਖ ਦਿੱਤਾ ਯੂਨੀਵਰਸਿਟੀ ਦਾ ਕਲਰਕ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜੀ ਹਾਂ, ਬੱਸ ਸਟੈਂਡ ਦੇ ਵਿੱਚ ਸਰਕਾਰੀ ਮਿੰਨੀ ਬੱਸ ਨੇ ਯੂਨੀਵਰਸਿਟੀ ਦੇ ਕਲਰਕ ਨੂੰ ਕੁਚਲ ਦਿੱਤਾ ਹੈ। ਦੁਪਹਿਰ 2 ਵਜੇ ਦੀ ਇਹ ਪੂਰੀ ਘਟਨਾ ਹੈ। ਬੱਸ ਸਟੈਂਡ ਪੁਲਿਸ ਜਿਹੜੀ ਹੈ ਕਾਰਵਾਈ ਕਰਨ ਦੇ ਲਈ ਪਹੁੰਚਦੀ ਹੈ। ਬਠਿੰਡਾ ਬੁੱਧਵਾਰ ਦੁਪਹਿਰ 2 ਵਜੇ ਦੇ ਕਰੀਬ ਬੱਸ ਸਟੈਂਡ ਦੇ ਅੰਦਰ ਪੈਪਸੂ ਰੋਡਵੇਜ਼ ਦੀ ਮਿੰਨੀ ਬੱਸ ਦੱਸੀ ਜਾ ਰਹੀ ਹੈ, ਜੋ ਕਿ ਬ੍ਰੇਕ ਫੇਲ ਹੋਣ ਦੇ ਕਰਕੇ ਇੱਕ ਵਿਅਕਤੀ ਨੂੰ ਕੁਚਲ ਦਿੰਦੀ ਹੈ, ਤਾਂ ਜਿਸ ਤੋਂ ਬਾਅਦ ਮੌਕੇ ਤੇ ਮੌਤ ਹੋ ਜਾਂਦੀ ਹੈ। ਪਹਿਚਾਣ ਜਿਹੜੀ ਰਾਜੇਸ਼ ਕੁਮਾਰ ਉਮਰ 40 ਸਾਲ ਦੇ ਵਜੋਂ ਹੋਈ ਹੈ ਤੇ ਮਾਮਲੇ ਦੇ ਵਿੱਚ ਪੁਲਿਸ ਨੇ ਬੱਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਮ੍ਰਿਤਕ ਦੇ ਪਰਿਵਾਰਕ ਬਿਆਨਾਂ ਦੇ ਆਧਾਰ ਤੇ ਆਰੋਪੀ ਚਾਲਕ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਕਲਰਕ ਦੇ ਤੌਰ ਤੇ ਵਿਅਕਤੀ ਨੌਕਰੀ ਕਰਦਾ ਸੀ, ਪਰ ਅਚਾਨਕ ਬੱਸ ਜਿਹੜੀ ਹੈ ਉੱਪਰ ਚੜ ਜਾਂਦੀ ਹੈ। ਸਰਕਾਰੀ ਬੱਸ ਦੀਆਂ ਬ੍ਰੇਕਾਂ ਜਿਹੜੀਆਂ ਨੇ ਉਹ ਫੇਲ ਹੋ ਜਾਂਦੀਆਂ ਨੇ, ਤਾਂ ਜਿਸ ਤੋਂ ਬਾਅਦ ਨਾ ਤਾਂ ਕੋਈ ਹਾਰਨ ਵੱਜਦਾ ਹੈ, ਇੱਕਦਮ ਇਹ ਜਿਹੜੀ ਬੱਸ ਹੈ ਇਸ ਕਲਰਕ ਦੇ ਉੱਪਰ ਚੜ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਨਿਰੀ ਪੈਪਸੂ ਰੋਡਵੇਜ਼ ਦੀ ਇਹ ਲਾਪਰਵਾਹੀ ਹੈ, ਜਿਸ ਤੋਂ ਬਾਅਦ ਪਰਿਵਾਰ ਕਹਿ ਰਿਹਾ ਕਿ ਇਨਸਾਫ ਮਿਲਣਾ ਚਾਹੀਦਾ ਹੈ, ਡਰਾਈਵਰ ਤੇ ਜਿਹੜਾ ਮੁਕੱਦਮਾ ਹੋਣਾ ਚਾਹੀਦਾ ਹੈ ਤੇ ਕੋਈ ਨਾ ਕੋਈ ਕਾਰਵਾਈ ਸਖਤ ਅਮਲ ਦੇ ਵਿੱਚ ਲਿਆਂਦੀ ਜਾਣੀ ਚਾਹੀਦੀ ਹੈ। ਕੀ ਕਹਿ ਰਿਹਾ ਹੈ ਪਰਿਵਾਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਵੀਨ ਕੁਮਾਰ।
ਕੀ ਨਾਮ ਸੀ ਜਿਹੜੇ ਬੱਸ ਦੇ ਥੱਲੇ ਆਏ?
ਰਜੇਸ਼ ਕੁਮਾਰ ਮੇਰੇ ਜੀਜਾ ਜੀ ਸੀ।
ਅੱਛਾ, ਤੁਹਾਡੇ ਜੀਜਾ ਸੀ?
ਹਾਂਜੀ।
ਕਿੰਨੀ ਕੁ ਉਮਰ ਸੀ, ਕੀ ਕੰਮ ਕਰਦੇ ਸੀ ਉਹ?
ਇਹਨਾਂ ਦੀ ਉਮਰ ਹੈਗੀ 40 ਤੋਂ 42 ਸਾਲ ਦੀ ਉਮਰ ਸੀਗੀ। ਮੈਂ ਆਪਦੇ ਜੀਜਾ ਜੀ ਨੂੰ ਛੱਡਣ ਆਇਆ ਸੀ ਇੱਥੇ ਹੀ ਬੱਸ ਸਟੈਂਡ ਤੇ।
ਅੱਛਾ।
ਇਹਨਾਂ ਨੇ ਕਾਲਜ ਜਾਣਾ ਸੀਗਾ ਜੀ।
ਅੱਛਾ।
ਤੇ ਮੈਂ ਇਹਨਾਂ ਨੂੰ ਛੱਡਣ ਆਇਆ ਸੀਗਾ।
ਕਿਹੜੇ ਕਾਲਜ?
ਮਹਾਰਾਜਾ ਰਣਜੀਤ ਸਿੰਘ ਕਾਲਜ ਆ, ਇਹ ਡੱਬਾ ਵਾਲੀ ਰੋਡ ਤੇ ਹੈ ਜੀ। ਇਹਨਾਂ ਨੂੰ ਮੈਂ ਛੱਡਣ ਆਇਆ ਸੀਗਾ ਜੀ ਤੇ ਮੈਂ ਛੱਡ ਕੇ ਨਾਲ ਦੀ ਨਾਲ ਗਿਆ। ਮੈਂ ਬੱਸ ਸਟੈਂਡ ਤੋਂ ਬਾਹਰ ਹੀ ਨਿਕਲਿਆ ਇੰਨੇ ਨੂੰ ਮੇਰੇ ਕੋਲੇ ਕੋਈ ਮੈਸੇਜ ਆ ਗਿਆ। ਮੈਂ ਕਿਹਾ ਚਲੋ ਮੈਂ ਇਹਨਾਂ ਨੂੰ ਦੱਸ ਦੇਵਾਂ ਵੀ ਇੱਕ ਨਾਮ ਦੇਣਾ ਕਾਲਜ ਮੈਸੇਜ, ਤੇ ਇਹਨਾਂ ਨੂੰ ਦੱਸਣ ਆਇਆ ਤੇ ਇਹਨਾਂ ਨੂੰ ਆ ਕੇ ਇੱਥੇ ਇਕੱਠ ਹੋਇਆ ਪਿਆ ਸੀਗਾ ਬੱਸ ਸਟੈਂਡ ਦੇ ਅੱਗੇ, ਬੱਸ ਦੇ ਅੱਗੇ। ਤੇ ਮੈਂ ਆ ਕੇ ਦੇਖਿਆ ਮੇਰਾ ਜੀਜੇ ਦੇ ਮਤਲਬ ਕਿ ਉਹ ਥੱਲੇ ਆ ਚੁੱਕੇ ਸੀਗੇ ਬੱਸ ਦੇ, ਤੇ ਵਾਹਵਾ ਦੂਰ ਤੱਕ ਘੜੀਸ ਕੇ ਲੈ ਕੇ ਗਈ ਹੋਈ ਸੀ ਬੱਸ, ਮਤਲਬ ਕਿ।
ਕਿਹੜੀ ਬੱਸ ਕਿਹੜੀ ਸੀ?
ਪੈਪਸੂ ਰੋਡਵੇਜ਼।
ਕਾਰਨ ਕੀ ਮੰਨਦੇ ਹੋ, ਕਿਵੇਂ ਹੋਇਆ ਇਹ ਸਾਰਾ ਹਾਦਸਾ?
ਧੱਕਾ ਹੋਇਆ ਜੀ ਇਹਨਾਂ ਨਾਲ, ਮਤਲਬ ਕਿ ਉਹਦੇ ਤੋਂ ਨਾ ਤੇ ਬ੍ਰੇਕ ਵੱਜੀ, ਲਾਪਰਵਾਹੀ ਨਾਲ ਨਾ ਕੋਈ ਹਾਰਨ ਮਾਰਿਆ ਉਹਨੇ, ਕੁਝ ਵੀ ਨਹੀਂ ਕੀਤਾ।
ਤੇ ਸਵਾਰੀਆਂ ਨਾਲ ਭਰੀ ਸੀ ਬੱਸ?
ਹਾਂਜੀ, ਸਵਾਰੀਆਂ ਨਾਲ ਭਰੀ ਹੋਈ ਸੀਗੀ।
ਬੱਸ ਬਾਹਰ ਨੂੰ ਜਾ ਰਹੀ ਸੀ?
ਹਾਂਜੀ, ਬੱਸ ਬਾਹਰ ਨੂੰ ਜਾ ਰਹੀ ਸੀ।
ਅੱਛਾ, ਜੇਕਰ ਦੱਸਿਆ ਜਾ ਰਿਹਾ ਬ੍ਰੇਕ ਵੀ ਹੈ ਨਹੀਂ ਸੀ ਬੱਸ ਤੇ।
ਹਾਂਜੀ, ਉਹਨੇ ਹਾਰਨ ਵੀ ਨਹੀਂ ਦਿੱਤਾ, ਉਹਦੇ ਸਾਹਮਣੇ ਜਮਾਂ ਬਿਲਕੁਲ ਸਾਹਮਣੇ ਬੱਸ ਦੇ ਅੱਗੇ ਸੀਗਾ ਜੀ।
ਕਿਹੜੇ ਕਾਲਜ 'ਚ ਕੀ ਕੰਮ ਕਰਦੇ ਨੇ?
ਹਾਂਜੀ।
ਕਾਲਜ 'ਚ ਕੀ ਕੰਮ ਕਰਦੇ ਨੇ?
ਕਾਲਜ 'ਚ ਕਲਰਕ ਲੱਗੇ ਹੋਏ ਨੇ।
ਕਲਰਕ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਸੀ?
42 ਸਾਲ।
ਪਰਿਵਾਰ 'ਚ ਕੌਣ ਕੌਣ ਹੈ ਹੋਰ?
ਮੇਰੀ ਭੈਣ ਆ ਤੇ ਇੱਕ ਬੱਚਾ ਜੀ।
11 ਸਾਲਾਂ ਦੀ ਉਮਰ ਬੱਚੇ ਦੀ, ਗੁਰੂ ਨਾਨਕਪੁਰਾ।
ਕਿੱਥੇ ਰਹਿੰਦਾ ਸੀ? ਨਾਨਕਪੁਰ।
ਹਾਂਜੀ,
ਹੋਇਆ
ਕਿੰਨੇ ਸਾਲ ਹੋ ਗਏ ਸੀ ਯੂਨੀਵਰਸਿਟੀ ਚ?
5-6 ਸਾਲ ਹੋ ਗਏ।
ਹਾਦਸਾ ਕਦੋਂ ਹੋਇਆ?
ਇਹ ਹੋਇਆ 1:50 ਦੇ ਲਗਭਗ ਸੀਗੇ।
ਰੋਜ਼ ਦੀ ਤਰ੍ਹਾਂ ਛੱਡਣ ਜਾਂਦੇ?
ਹਾਂਜੀ ਹਾਂਜੀ, ਰੋਜ਼ ਦੀ ਤਾਂ।
ਤੇ ਤੁਹਾਨੂੰ ਜਦੋਂ ਮੈਸੇਜ ਮਿਲੇਗਾ, ਉਦੋਂ ਕਿੱਥੇ ਜੀ ਹੋਇਆ ਇਹ ਹਾਦਸਾ, ਕਿੱਥੇ ਜ਼ਮੀਨ?
ਹਾਂਜੀ, ਨਹੀਂ, ਮੈਸੇਜ ਨਹੀਂ ਮਿਲਿਆ ਮੈਨੂੰ। ਮੇਰੇ ਕੋਲ ਮੈਸੇਜ ਆਈ ਜਾਂਦਾ ਸੀ, ਮੈਂ ਉਹਨਾਂ ਨੂੰ ਮੈਸੇਜ ਦੇਣਾ ਸੀ, ਕਾਲਜ ਦਾ ਮੈਸੇਜ ਦੇਣਾ ਸੀਗਾ।
ਨਹੀਂ, ਤੁਹਾਨੂੰ ਇਤਲਾਹ ਕਦੋਂ ਮਿਲੀ ਹੈ?
ਮੈਂ ਬਾਹਰ ਹੀ ਨਿਕਲਿਆ ਸੀ ਬੱਸ ਸਟੈਂਡ ਤੋਂ ਤੇ ਮੈਂ ਬੱਸ ਸਟੈਂਡ ਦੇ ਅੰਦਰ ਹੀ।
ਇਹ ਹੋਇਆ ਕਿੱਥੇ ਹਾਦਸਾ ਹੋਇਆ ਕਿੱਥੇ? ਅੰਦਰ ਹੀ ਹੋਇਆ।
ਹਾਂਜੀ ਹਾਂਜੀ
ਫਿਰ ਪੁਲਿਸ ਨੂੰ ਇਤਲਾਹ ਦਿੱਤੀ, ਆ ਗਈ ਸੀ ਪੁਲਿਸ?
ਹਾਂਜੀ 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 ਜੀ।
ਕੀ ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ ਜੀ।
ਰਜਿੰਦਰ ਕੁਮਾਰ ਜੀ।
ਕੀ ਗੱਲ ਹੋਈ?
ਸਰ, ਜਿਵੇਂ ਇਹ ਦੱਸ ਰਹੇ ਸੀਗੇ ਕਿ ਸਾਨੂੰ ਮੈਸੇਜ ਆਇਆ, ਅਸੀਂ ਉਹਨਾਂ ਨੂੰ ਦੱਸਣ ਹੀ ਆ ਰਹੇ ਸੀਗੇ, ਸਾਨੂੰ ਪਤਾ ਨਹੀਂ ਬਸ ਇਹ ਭਾਣਾ ਵਰਤ ਗਿਆ।
ਉਮਰ ਕਿੰਨੀ ਸੀ?
ਉਹਨਾਂ ਦੀ 40-42 ਸਾਲ ਦੇ ਕਰੀਬ ਉਮਰ ਹੈ ਉਹਨਾਂ ਦੀ।
ਔਰ ਪਰਿਵਾਰ ਚ ਹੋਰ ਕੌਣ ਕੌਣ ਹੈ?
ਉਹਨਾਂ ਦੇ ਮਾਤਾ ਪਿਤਾ ਹੈਗੇ ਜੀ, ਛੋਟੀ ਬੇਟੀ ਹੈ, ਉਹਨਾਂ ਦੀ ਵਾਈਫ ਹੈਗੀ ਆ।
ਪਰਿਵਾਰ ਵੱਲੋਂ ਕੀ ਕਾਰਨ ਕੀ ਮੰਨਦੇ ਹੋ, ਹਾਦਸੇ ਦਾ ਕਾਰਨ ਕਿਵੇਂ ਹੋਇਆ ਇਹ ਸਾਰਾ?
ਬਹੁਤ ਮਾੜੀ ਗੱਲ ਹੈ ਸਰ, ਲਾਪਰਵਾਹੀ, ਹੌਰਨ ਵੀ ਨਹੀਂ ਵਜਾਇਆ ਉਹਨੇ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ।
ਹਿਰਾਸਤ ਚ ਲੈ ਲਿਆ?
ਅਜੇ ਤੱਕ ਤਾਂ ਚੱਲ ਰਹੀ ਹੈ ਕਾਰਵਾਈ, ਚੱਲ ਰਹੀ ਹੈ, ਦੇਖਦੇ ਹਾਂ ਜੀ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਇਨਸਾਫ ਕੀਤਾ ਜਾਵੇ ਜੀ।
ਸਰ, ਸਾਡੇ ਕੋਲੇ ਜੀ ਇੱਕ 108 ਐਂਬੂਲੈਂਸ ਦੁਆਰਾ ਮ੍ਰਿਤਕ ਲਿਆਂਦਾ ਗਿਆ ਸੀਗਾ ਜੀ, ਜਿਨ੍ਹਾਂ ਦਾ ਨਾਮ ਹੈ ਰਜੇਸ਼ ਕੁਮਾਰ ਸਨ of Budhram, Guru Nanakpura ਦੇ ਰਹਿਣ ਵਾਲੇ ਨੇ ਜੀ।
ਹੂੰ ਹੂੰ
ਜਿਹੜੇ ਉਹਨਾਂ ਦੇ ਦੱਸਣ ਮੁਤਾਬਕ ਬੱਸ ਸਟੈਂਡ ਦੇ ਅੰਦਰਲੇ ਪਾਸੇ ਉਹਨਾਂ ਦਾ ਐਕਸੀਡੈਂਟ ਹੋਇਆ ਜੀ।
ਹੂੰ।
ਅਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਮੰਦਭਾਗੀ ਉਹ ਬਚ ਨਾ ਸਕੇ। ਅਸੀਂ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ।
ਅੱਛਾ, ਕੀ ਕਾਰਨ ਕੀ ਹੈ ਸਰ?
ਕਾਰਨ ਤਾਂ ਜੀ ਪੋਸਟਮਾਰਟਮ ਲਈ ਅਸੀਂ ਬਾਡੀ ਨੂੰ ਰੱਖ ਲਿਆ ਅਤੇ ਪੋਸਟਮਾਰਟਮ ਕਰਨ ਉਪਰੰਤ ਹੀ ਮੌਤ ਦਾ ਕਾਰਨ ਪਤਾ ਲੱਗੂਗਾ।
ਅੱਛਾ ਜੀ। ਅੱਛਾ ਜੀ, ਕਿੰਨੀ ਕੁ ਉਮਰ ਹੈ ਜੀ ਇਹ ਡਾਕਟਰ ਸਾਹਿਬ?
ਉਹਨਾਂ ਦੀ ਉਮਰ ਲਗਭਗ 35-40 ਸਾਲ ਹੈ ਜੀ।
ਇਹ ਸੱਟ ਕਿੱਥੇ ਲੱਗੀ ਹੋਈ ਸਰ?
ਸੱਟ ਉਹਨਾਂ ਦੀ ਬਾਂਹ ਅਤੇ ਛਾਤੀ 'ਤੇ ਲੱਗਦੀ ਹੈ ਜੀ।
ਅੱਛਾ ਜੀ, ਇਹ ਯੂਨੀਵਰਸਿਟੀ 'ਚੋਂ ਕਹਿੰਦੇ ਜੀ ਮਹਾਰਾਜ।
ਉਹਨਾਂ ਦੀ ਪਰਸਨਲ ਡਿਟੇਲ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਜੀ।
ਅੱਛਾ, ਪਰਿਵਾਰ ਪਹੁੰਚ ਗਿਆ ਜੀ? ਪਰਿਵਾਰ ਆ ਗਿਆ?
ਪਰਿਵਾਰ ਵਾਲੇ ਆ ਗਏ ਜੀ।